ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵਾਂ ਵਲੌਗ ਤੇ ਆਪਣਾ ਜੀ। ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਟਰ ਦੀਆਂ ਤਾਰਾਂ ਤਕਰੀਬਨ ਸਾਰੀਆਂ ਪਾ ਤੀਆਂ ਨੇ। ਇਹਦਾ ਲੰਬੀਆਂ ਪਾਉਣ ਦਾ ਵੀ ਕੋਈ ਕਾਰਨ ਹੈਗਾ ਜੀ। ਲੰਬੀਆਂ ਤਾਰਾਂ ਪਹਿਲੇ ਛੋਟੀਆਂ ਸੀ, ਪਹਿਲੇ ਤੁਹਾਨੂੰ ਦਿਖਾਉਂਦੇ ਹਾਂ। ਪਹਿਲੇ ਤਾਰ ਸੀ ਆਹ ਵਾਲੀ। ਆਹ ਦੇਖੋ ਜੀ, ਤਾਰ ਦਾ ਘੱਟ ਤੋਂ ਘੱਟ 4 ਇੰਚ ਦਾ ਫਾਸਲਾ ਹੈਗਾ, 3 ਉਂਗਲਾਂ, ਯਾਨੀ ਕਿ 3 ਕੁ ਇੰਚ ਦਾ ਫਾਸਲਾ ਹੈਗਾ ਇਹਦਾ। ਇਹ 9 ਇੰਚ, ਇਹ 11, 12 ਪੈਂਦੀ ਹੈ ਪੂਰੀ ਟੋਟਲ, ਉਹ 10 ਪੈਂਦੀ ਹੈ, ਯਾਨੀ ਕਿ 2 ਕੁ ਇੰਚ ਵੱਧ ਹੈ ਇਹਦੇ ਨਾਲੋਂ। ਇਹਦਾ ਵੀ ਇੱਕ ਕਾਰਨ ਹੈਗਾ ਇਹਦਾ ਕਿ ਦੇਖੋ, ਜਿਵੇਂ ਪਹਿਲੇ ਨੇ ਹੈਗੇ ਸੀ ਬੁਸ਼ ਇੱਥੇ, ਬੁਸ਼ ਚੱਲਦੇ ਸੀ ਬਿਲਕੁਲ ਨਾਲ ਹੀ ਜਮਾਂ, ਇੱਥੇ ਨਾਲ ਚੱਲਦੇ ਸੀ ਤੇ ਰੀਲ ਨੀਵੀਂ ਸੀ, ਛੋਟੀਆਂ ਤਾਰਾਂ ਸੀ। ਹੁਣ ਆਪਾਂ ਇਹਦਾ ਆਹ ਸਿਸਟਮ ਬਣਾਇਆ, ਨਵਾਂ ਤਿਆਰ ਕੀਤਾ, ਇਹਦੇ ਕਰਕੇ ਆਪਾਂ ਨੂੰ ਤਾਰ ਲੰਬੀ ਪਾਉਣੀ ਪੈ ਗਈ। ਬਾਕੀ ਲੰਬੀ ਤਾਰ ਨੂੰ ਥੋੜ੍ਹਾ ਜਿਹਾ ਚੱਲਣ 'ਚ ਵੀ ਚੰਗਾ ਹੁੰਦਾ ਤੇ ਥੋੜ੍ਹਾ ਜਿਹਾ ਰੋਹਬ ਵੀ ਬਣਿਆ ਹੁੰਦਾ। ਤੇ ਹੁਣ ਤੁਹਾਨੂੰ ਦਿਖਾਉਂਦੇ, ਅੱਗੇ ਆ ਜਾਓ। ਜਿਹੜਾ ਤਾਂ ਆਹ ਮਸਲਾ ਇੱਧਰ ਵੀ ਬੁਸ਼ ਸੀ, ਮੈਨੂੰ ਮਾੜਾ ਕੁਰਸੀ ਲਿਆ ਦਿਓ। ਇੱਧਰ ਕਰ। ਜਿਹੜਾ ਜੀ ਆਹ ਮਸਲਾ ਤੁਹਾਨੂੰ ਦਿਖਦਾ ਹੈ ਇਹਦਾ, ਇਹਦੇ 'ਚ ਬੁਸ਼ ਸੀ ਪਹਿਲੇ ਇੱਥੇ ਨਾ, ਜਦੋਂ ਆਪਣੇ ਬੰਦੇ ਡਰਾਈਵਰ ਚਲਾਉਂਦੇ ਸੀ ਨਾ ਮਸ਼ੀਨ, ਤੇ ਚਲਾਉਣ ਨਾਲ ਇਹਦੇ ਉੱਪਰ ਇੱਥੇ ਪਰਾਲਾ ਬਹੁਤ ਜ਼ਿਆਦਾ ਵਲੀ ਜਾਂਦੀ, ਪਰਾਲੀ ਬੜੀ ਜ਼ਿਆਦਾ। ਉਹ ਲੜ ਪੈਂਦੇ ਹਾਂ ਕਿ ਤੂੰ ਚਲਾ, ਤੂੰ ਚਲਾ, ਮੈਂ ਚਲਾਉਣਾ। ਤੇ ਇਹਦੇ ਪਰਾਲੀ ਦੇ ਮਸਲੇ ਲੜਾਈ ਪਾ ਲੈਂਦੇ ਸੀ। ਹੁਣ ਆਪਾਂ ਇੱਥੇ ਕਰਤਾ ਜੀ ਬੈਰਿੰਗ। ਦੇਖੋ, ਪਹਿਲੇ ਇਹਦੇ 'ਚ ਐਮਪੀ ਜੀ ਕੀਤਾ ਸੀ ਆਪਾਂ ਘੋੜੀ ਵਾਲਾ, ਘੋੜੀ ਵਾਲਾ ਕੱਢ ਕੇ ਹੁਣ ਪਲੇਟ ਵਾਲਾ ਕਰਤਾ। ਇੱਧਰ ਦਿਖਾ ਮਾੜਾ ਜਿਹਾ। ਤੇ ਇਹਦੇ 'ਚ ਇੱਕ ਇਹਦੇ ਥੱਲੇ ਪੈਪ ਲਾਈ ਆਪਾਂ, ਉਹ ਸਾਹਮਣੇ ਦਿਖ ਰਹੀ ਹੈ ਥੱਲੇ, ਇੱਕ ਲਾਉਣੀ ਆ ਉੱਪਰ। ਯਾਨੀ ਕਿ ਇਹਦਾ ਜਿਹੜਾ ਪਰਾਲੀ ਵਾਲਾ ਮਸਲਾ, ਪਰਾਲੀ ਵਾਲਾ ਮਸਲਾ ਆਪਾਂ ਖਤਮ ਕਰਤਾ। ਇੱਥੇ ਪਰਾਲੀ ਨਾ ਵਲੂਗੀ ਹੁਣ ਕਦੇ ਵੀ। ਤੇ ਗੱਲ ਹੈਗੀ ਮੁੱਛਾਂ ਦੀ, ਮੁੱਛਾਂ ਵੀ ਆਪਾਂ ਤਿਆਰ ਕਰਨੀਆਂ। ਤੇ ਹੋਰ ਤੁਹਾਨੂੰ ਦੱਸਦੇ ਹਾਂ, ਇੱਧਰ ਨੂੰ ਆ ਜਾ ਹੁਣ। ਮਸ਼ੀਨ ਆਪਣੀ ਪੂਰੀ ਤਿਆਰ ਹੈ ਜੀ, ਰਿਪੇਅਰ ਵਗੈਰਾ ਕੀਤੀ ਹੋਈ ਆ। ਹੁਣ ਸਾਰੀ ਰਾਤ ਇੰਜਨ ਧਾਰਿਆ ਸੀ। ਬਸ ਮਸ਼ੀਨ ਦਾ ਕੰਮ ਪੂਰਾ ਤਿਆਰ ਹੈ, ਰਿਪੇਅਰਿੰਗ ਦਾ ਸਟਾਪ ਵਕਰ ਵਗੈਰਾ ਪਾ ਤੇ ਆਪਾਂ, ਬਸ ਇਕੱਲਾ ਇੰਜਨ ਦਾ ਥੋੜ੍ਹਾ ਜਿਹਾ ਫਾਲਟ ਹੈਗਾ, ਉਹ ਕਰਾਉਣਾ ਆਪਾਂ। ਆਹ ਸੱਬਲ ਜਿੱਥੇ ਛੱਡ ਗਏ ਨੇ, ਉਹਨਾਂ ਨੂੰ ਦੇ ਦਾਂਗਾ, ਆਉਣਗੇ ਤਾਂ। ਇੱਥੇ ਰੱਖ ਦੇ।
ਇਹਦਾ ਮਸਲਾ ਹੁੰਦਾ ਹੈ ਕਿ ਮੇਨ ਕੰਬਾਈਨ ਦੀ ਜਿਹੜੀ ਮੇਨ ਕੰਮ ਹੁੰਦਾ, ਇਹ ਹੁੰਦਾ ਕਟਰ ਦਾ। ਜੇਕਰ ਕਟਰ ਸਹੀ ਹੋਊਗਾ ਤੇ ਮਸ਼ੀਨ ਚੱਲੂਗੀ। ਜੇ ਕਟਰ ਦੇ ਵਿੱਚ ਖੇ ਖਰਾਬੀ ਹੋਈ ਤਾਂ ਮਸ਼ੀਨ ਦਾ ਕੋਈ ਕਸੂਰ ਨਹੀਂ ਹੁੰਦਾ, ਹੁੰਦਾ ਕਟਰ ਦਾ ਕਸੂਰ ਹੈ ਤੇ ਬੰਦੇ ਬਣਾ ਦਿੰਦੇ ਆ ਮਸ਼ੀਨ ਮਾੜੀ ਆ। ਹੁਣ ਕਟਰ ਦੀ ਆਪਾਂ ਇਹੋ ਜਿਹਾ ਕੰਮ ਕਰਤਾ ਕਟਰ ਦਾ ਕਿ 5 ਸਾਲ ਤੱਕ ਮਸ਼ੀਨ ਦਾ ਵੀ ਕੋਈ ਕੰਮ ਨਹੀਂ ਕਰਨਾ ਪਊਗਾ, ਵੀ ਇੰਨਾ ਵਧੀਆ ਕਰ ਦਿੱਤਾ ਕੰਬਾਈਨ ਦਾ ਕੰਮ। ਰੀਲ ਰੂਲ ਨਵੀਂ ਬਣਾ ਤੀ, ਛਤਰੀ ਵੀ ਬਣਾਈ, ਛਤਰੀ ਤੇ ਪਈ ਆ, ਡਿੱਗ ਪਈ ਆ ਰਾਤ ਹਨੇਰ ਨਾਲ। ਅਜੇ ਛਤਰੀ ਪੱਕੀ ਕਰਨੀ ਆ। ਤੇ ਹੁਣ ਇੰਜਣ ਲੈ ਕੇ ਜਾ ਰਹੇ ਆਪਾਂ ਬਾਜ਼ਾਰ, ਉੱਥੇ ਦਿਖਾਉਂਦੇ ਇੰਜਣ ਦਾ ਕੀ ਫਾਲਟ ਨਿਕਲਦਾ, ਤੁਹਾਨੂੰ ਵੀਡੀਓ ਦੱਸਾਂਗੇ। ਤੇ ਇੰਜਣ ਲਾਹ ਕੇ ਕੱਟੀ ਆਈ ਆ ਟਰਾਲੀ 'ਚ ਤੇ ਇਹਨੂੰ ਆਪਾਂ ਲਿਜਾ ਕੇ ਦਿਖਾਉਂਦੇ ਆ। ਆਪਣੇ ਪਾਣੀ ਨੇ ਕਰਤਾ, ਦੇਖੋ ਕਿੱਡਾ, ਜਿਵੇਂ ਕਿ ਮੀਂਹ ਪਿਆ, ਮੀਂਹ ਨੇ ਹੀ ਆਪਣੇ ਇੰਨਾ ਇੰਨਾ ਪਾਣੀ ਕਰਤਾ ਹੈ। ਤੇ ਜਿਵੇਂ ਕਿ ਹੁਣ ਜਿਹੜੇ ਏਰੀਏ 'ਚ ਪਾਣੀ ਵਗੈਰਾ ਆਏ ਹੋਏ ਆ, ਇੱਧਰ ਦੀ ਆ ਜਾ। ਤੇ ਉੱਥੇ ਕੀ ਹਾਲ ਹੁੰਦੇ ਹੋਣਗੇ ਦੱਸੋ ਵੀ। ਆਪਣਾ ਦੇਖੋ ਇੱਥੇ ਤੱਕ ਨੇ ਸਾਰਾ, ਇੱਥੇ ਤਕਰੀਬਨ 3 ਫੁੱਟ ਪਾਣੀ ਆ ਗਿਆ ਹੋਊਗਾ, ਯਾਨੀ ਕਿ ਮੀਂਹ ਨਾਲ ਹੀ, ਮੀਂਹ ਆਪਣੇ ਇੰਨਾ ਪਿਆ, ਇੰਨਾ ਜ਼ਿਆਦਾ ਕਿ ਉਹਨੇ ਹੀ ਆਪਣਾ ਇੰਨਾ ਨੁਕਸਾਨ ਕਰ ਦਿੱਤਾ। ਦੇਖੋ ਝੋਨੇ ਦਾ ਕਿੰਨਾ, ਤੇ ਜਿਹੜੇ ਵਿਚਾਰਾ ਮੇਰੇ ਵੀਰਾਂ ਦਾ ਇੱਧਰ ਨੁਕਸਾਨ ਹੋ ਰਿਹਾ, ਦਰਿਆ ਦੇ ਵਿੱਚ ਪਾਣੀ ਜਿੱਦਾਂ ਕਿ ਆ ਰਿਹਾ, ਉੱਥੇ ਕੀ ਹਾਲ ਹੋ ਰਿਹਾ ਉਹਨਾਂ ਦੇ। ਆਪਣਾ ਤਾਂ ਫਿਰ ਵੀ ਮੀਂਹ ਨਾਲ ਹੀ ਆਇਆ ਤੇ ਉਹ ਤਾਂ ਕਿੰਨਾ ਪਾਣੀ ਹੋਊਗਾ ਤੇ ਦੱਸ ਕੀ ਹਾਲਾਤ ਆ। ਦੇਖੋ ਆਪਣੇ ਤਕਰੀਬਨ ਇੱਥੋਂ 4 ਫੁੱਟ ਪਾਣੀ ਹੋ ਗਿਆ ਹੋਊਗਾ। ਉੱਪਰ ਨੂੰ ਕਰ ਵਾਲੀ ਦੇਖੀ ਜਾਂਦਾ। ਇੱਕ ਇੰਸਟਾਗ੍ਰਾਮ ਤੇ ਬਣਾਈ ਆ। ਦੇਖੋ ਜੀ, ਆਪਾਂ ਜਦੋਂ ਇਹਨੂੰ ਰੱਖਿਆ ਸੀ, ਪਾਣੀ ਤਕਰੀਬਨ ਬਹੁਤ ਥੱਲੇ ਸੀ, ਯਾਨੀ ਕਿ ਇੱਥੋਂ 2 ਫੁੱਟ ਪਾਣੀ ਚੜ੍ਹਿਆ ਆਪਣੇ। ਅਜੇ ਤੱਕ ਤਾਂ ਪਾਣੀ ਅਜੇ ਹੋਰ ਉੱਚਾ ਹੋਊਗਾ ਅਜੇ 2-4 ਦਿਨ ਨੂੰ। ਕੱਲ੍ਹ ਸ਼ਾਮਾਂ ਤੱਕ ਦੇਖ ਲੈਣਾ ਤੁਸੀਂ ਕਿੱਥੇ ਪਾਣੀ ਹੋ ਜਾਊਗਾ। ਤੇ ਇੱਥੇ ਰੱਖ ਕੇ ਗਏ ਸੁੱਕੀ ਥਾਂ ਤੇ, ਇਸ ਤੋਂ ਥੱਲੇ ਝੋਨਾ ਹੈ, ਯਾਨੀ ਕਿ ਝੋਨੇ ਦਾ ਕੱਦ ਹੈਗਾ 3 ਫੁੱਟ ਦੇ ਲਗਭਗ ਹੈਗਾ, 2.5 ਫੁੱਟ ਦੇ। ਤੇ ਦੇਖ ਲਓ ਕਿੰਨਾ ਪਾਣੀ, ਯਾਨੀ ਕਿ 2 ਫੁੱਟ ਪਾਣੀ ਚੜ੍ਹਿਆ ਇੱਥੇ ਨੇ ਸਾਰਾ ਝੋਨੇ ਦਾ, ਇੱਥੇ ਪਾਣੀ ਆ ਗਿਆ। ਆਹ ਸਮਾਨ ਅਸੀਂ ਬਿਲਕੁਲ ਸੁੱਕੀ ਥਾਂ ਤੇ ਰੱਖ ਕੇ ਗਏ ਤੇ ਮੀਂਹ ਦਾ ਹੀ ਇੰਨਾ ਪਾਣੀ ਹੋ ਗਿਆ ਤੇ ਬਹੁਤ ਨੁਕਸਾਨ, ਇਸ ਸਾਲ ਨੁਕਸਾਨ ਜ਼ਿਆਦਾ ਹੋ ਰਿਹਾ ਹੈ, ਜਿਵੇਂ ਕਿ ਰੱਬ ਵੀ ਵੈਰੀ ਬਣਿਆ। ਤੇ ਆਪਾਂ ਜੀ ਜਾਣਾ, ਸ਼ਾਇਦ ਅੱਜ ਜਾਈਏ, ਕੱਲ੍ਹ ਜਾਈਏ, ਜਿੱਥੇ ਆਪਣੇ ਪਾਣੀ ਆਇਆ। ਆਪਣੇ ਤੋਂ ਇੱਥੇ 2 ਕਿਲੋਮੀਟਰ ਸਾਈਡ ਤੇ ਪਾਣੀ ਆ, ਵੀ ਯਾਨੀ ਕਿ ਪਾਣੀ ਤਾਂ ਹੁਣ ਆਪਣੇ ਵੀ ਆ ਗਿਆ। ਦੇਖੋ ਜੀ, ਜਿੰਨਾ ਮੀਂਹ ਪਿਆ, ਮੀਂਹ ਨੇ ਇੰਨਾ ਪਾਣੀ ਕਰ ਦਿਆ। ਤੇ ਆਪਣੇ ਸਮਝ ਲਓ ਪਾਣੀ ਆਏ ਵਰਗੇ ਹੀ ਹੈ। ਬਾਕੀ ਫਿਰ ਵੀ ਰੱਬ ਅੱਗੇ ਅਰਦਾਸ ਕਰਦੇ ਕਿ ਇੰਨਾ ਹੀ ਬਹੁਤ ਆ ਜਿੰਨਾ ਕਰ ਦਿਆ। ਕਿੰਨਾ ਕੁ ਚੱਕਿਆ ਜਾਏਗਾ? ਕਿੰਨਾ ਕੁ ਚੱਕਿਆ ਜਾਣਾ ਇਹ? ਹੈਂ? 25 ਫੁੱਟ।
ਇਹ ਟਰੈਕਟਰ DI ਕਿਹੜਾ, ਆਵਾਜ਼ ਕਿਵੇਂ ਹੈਗੀ ਏ? ਬ੍ਰੇਕ ਹੈਗੀ ਕੋਈ ਨਹੀਂ? ਮੋੜ ਲੈ ਇੱਥੋਂ, ਮੋੜ ਲੈ। ਕਿ ਹੋਰ ਕਰ। ਲੈ ਜੀ ਆਪਾਂ ਹੈਡਰਾ ਨਾਲ ਇੰਜਣ ਤਾਰਾਂਗੇ ਥੱਲੇ, ਤਾਰ ਕੇ ਟਰਾਲੀ 'ਚ ਰੱਖਾਂਗੇ। ਬਸ ਥੱਲੇ ਕਰ, ਥੱਲੇ ਕਰ। ਸੈਂਟਰ ਹੀ ਆ, ਮਾੜਾ ਜਿਹਾ ਕਰੇ ਪਿੱਛਾਂ ਕਰ। ਪਿੱਛੇ ਕਰੀਂ ਮਾੜਾ ਜਿਹਾ ਟਰੈਕਟਰ। ਪਿੱਛੇ ਕਰ। ਚੱਲ ਬਸ, ਬਸ। ਥੋੜਾ ਟਰੈਕਟਰ ਨਾ ਪਿੱਛੇ ਕਰਨਾ ਪਵੇ ਕਿਤੇ। ਥੱਲੇ ਕਰੀਂ ਲਿਫਟ, ਲਿਫਟ ਥੱਲੇ ਕਰੀਂ। ਹੋਰ ਕਰ ਦੇ।
ਨਹੀਂ, ਠੀਕ ਹੈ, ਸਹੀ ਹੈ।
ਅੱਗੇ ਲਾ ਇਹ ਉਠਾ, ਅੱਗੇ ਸਲਿੱਪ ਮਾਰਦਾ ਸੀ ਜਦੋਂ ਅੱਗੇ ਕਈਆਂ ਲਾ। 2 ਕੁਇੰਟਲ 3 ਦਾ ਹੁੰਦਾ, 3 ਕੁਇੰਟਲ ਹੁੰਦਾ ਫਿਰ 4।
ਮਗਰੋਂ ਚਾ, ਮਗਰੋਂ ਚਾ ਕਰ। ਮਗਰੋਂ ਚਾ। ਆ ਮਗਰੋਂ ਫੜ ਲਓ ਚਾਰ ਜਣੇ ਯਾਰ।
ਕਿਵੇਂ? ਉਹ ਪੇਚਕਸ ਦੇ ਦੇ ਵੱਡਾ। ਆ ਜੀ ਇੰਜਣ ਤੋਂ ਉਤਾਰ ਰਿਹਾ ਥੋੜਾ ਜਿਹਾ, ਕੋਈ ਅੜਿਆ ਚੀਜ਼ ਹੈ। ਟਾਈਮ ਹੋ ਗਿਆ ਜੀ ਤਕਰੀਬਨ 8-9 ਦਾ, ਕਿਉਂਕਿ ਟਾਈਮ ਥੋੜਾ, ਆਪਾਂ ਮੂੰਗੀ ਤੇ ਵੀ ਜਾਣਾ, ਮੂੰਗੀ ਤੇ ਜਾਣ ਕਰਕੇ ਥੋੜੀ ਜਿਹੀ ਕਰ ਰਹੇ ਜਲਦਬਾਜ਼ੀ, ਨਹੀਂ ਤਾਂ ਸਵੇਰੇ ਵੀ ਉਤਾਰ ਲੈਂਦੇ। ਇਹ ਪਿੱਛੇ ਖੜਾਉਣਾ ਪੈਣਾ, ਪਿੱਛੇ। ਮਾੜਾ ਜਿਹਾ ਚੱਕੀਂ, ਆਂਹਦੇ ਮਾੜਾ ਚੱਕ।
ਉਹ ਪੈਪ ਤਾਂ ਥੱਲੋਂ ਦਾ ਲਾਹ ਲੈ ਚੈਂਬਰ ਨਾਲੋਂ। ਖੜ ਜਾ, ਖੜ ਜਾ, ਹੌਲੀ ਹੌਲੀ ਚੱਲ। ਉਹ ਟਰਾਲੀ 'ਚ ਰੱਖਣਾ, ਪਿਛਾਂਹ ਜਾਣਾ। ਨੀਵਾਂ ਕਰ ਲੈ ਇਹਨੂੰ। ਉਹ ਛਡਾਵੀਂ। 1 ਮਿੰਟ ਰੁਕ ਜਾ। ਚੱਲ। ਥੱਲੇ ਕਰ ਲੈ ਮਾੜਾ ਜਿਹਾ। ਪਰਾਂ ਵੇਖ ਲਈਏ, ਪਰਾਂ। ਪੈਪ ਤਾਂ ਖੋਲ੍ਹ ਲੈਂਦੇ ਸਲੜੀ। ਓਏ!
ਓਏ, ਓਏ!
ਉੱਤੇ ਡਰਾਈਵਰ ਕਿਹੜਾ ਹੈ? ਡਰਾਈਵਰ ਕਿਹੜਾ?
ਨਹੀਂ, ਨਹੀਂ, ਆਣ ਦੇ।
ਓ ਯਾਰ, ਸਿੱਧੀ ਟਰਾਲੀ ਨੂੰ ਆ।
ਕਰੀਏ ਨਾ।